ਸਾਡੀਆਂ ਜਿਹੜੀਆਂ ਮੰਗਾਂ ਹੈ, ਉਹ ਅਸੀਂ ਕਹਿੰਦੇ ਹਾਂ ਸਰਕਾਰ ਨੂੰ ਕਿ ਸਾਡੇ ਤੇ ਜਿਹੜੀ ਪਾਲਿਸੀ ਪੱਕੇ ਹੋਣ ਦੀ ਪਾਲਿਸੀ ਹੈ, ਉਹ ਕੰਟਰੈਕਟ ਤੋਂ ਪੱਕੇ ਕਰਨ ਦੀ, ਉਹ ਸਾਡੇ ਤੇ ਜਿਹੜੀ ਜਲਦ ਤੋਂ ਜਲਦ ਲਾਗੂ ਕੀਤੀ ਜਾਵੇ, ਤਾਂ ਜੋ ਅਸੀਂ ਆਪਣਾ ਜਿਹੜਾ ਰੁਜ਼ਗਾਰ ਹੈ ਉਹ ਪੱਕਾ ਕਰਾ ਸਕੀਏ ਅਤੇ ਜਿਹੜੇ ਆਊਟਸੋਰਸ ਮੁਲਾਜ਼ਮ ਆ ਉਹਨਾਂ ਨੂੰ ਜਿਹੜਾ ਕੰਟਰੈਕਟ ਤੇ ਜਲਦੀ ਤੋਂ ਜਲਦੀ ਜਿਹੜਾ ਸਰਕਾਰ ਲੈ ਲੈ ਲਵੇ ਉਹਨਾਂ ਨੂੰ ਕੰਟਰੈਕਟ ਤੇ।
ਹੁਣ ਇਹ ਮੰਗਾਂ ਤੁਹਾਡੀਆਂ ਮਤਲਬ ਕਿੰਨੇ ਟਾਈਮ ਲਈ ਜਾਰੀ ਰਹੇਗੀ ਜਦੋਂ?
ਇਹ ਸਾਡੀ ਹੜਤਾਲ, ਸਾਡੇ ਨੋਟਿਸ ਹੈ ਇੱਕ ਮਹੀਨਾ ਪਹਿਲਾਂ ਮੰਤਰੀ ਸਾਹਿਬ, ਡਾਇਰੈਕਟਰ ਦਫ਼ਤਰ ਤੱਕ, ਜੀਐਮ ਤੱਕ ਜਿਹੜੇ ਨੋਟਿਸ ਅਸੀਂ ਇੱਕ ਮਹੀਨਾ ਪਹਿਲਾਂ, ਡੇਢ ਮਹੀਨਾ ਪਹਿਲਾਂ ਦੇ ਚੁੱਕੇ ਆ ਕਿ ਅਗਰ ਸਾਡੀਆਂ ਮੰਗਾਂ ਨਹੀਂ ਮੰਨਦੀ ਤਾਂ ਅੱਜ ਅਸੀਂ 27 ਡਿਪੂ ਬੰਦ ਕਰਤੇ ਆ। ਉਹ ਤੋਂ ਬਾਅਦ ਤੇ ਜਿਹੜਾ ਅਸੀਂ ਸਾਡਾ ਕੱਲ ਦਾ ਪ੍ਰੋਗਰਾਮ ਆ 7 ਤਰੀਕ ਦਾ, ਉਹ ਚੰਡੀਗੜ੍ਹ ਵਿਖੇ ਆ, ਮੁੱਖ ਮੰਤਰੀ ਦੀ ਰਿਹਾਇਸ਼ ਤੇ ਕੂਚ ਕਰਨੀ ਹੈ ਅਤੇ ਉੱਥੇ ਅਸੀਂ ਜਿਹੜਾ ਪ੍ਰਦਰਸ਼ਨ ਕਰਾਂਗੇ ਜਾ ਕੇ।
ਹਾਂਜੀ ਭਾਜੀ, ਰੋਸ ਪ੍ਰਦਰਸ਼ਨ ਜਾਰੀ ਹੈ ਤੁਹਾਡੇ ਵੱਲੋਂ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਮੈਂ ਮਹੇਸ਼ ਕੁਮਾਰ, ਜਨਰਲ ਸੈਕਟਰੀ, ਪੰਜਾਬ roadways Nawanshahr. ਤੇ ਸਾਡੇ ਵੱਲੋਂ ਜੋ ਮੰਗਾਂ ਆ, ਉਹ ਰੋਸ ਪ੍ਰਦਰਸ਼ਨ ਇਸ ਕਰਕੇ ਕੀਤਾ ਗਿਆ ਕਿ ਪਿਛਲੇ ਦਿਨੀ ਅਸੀਂ ਸਰਕਾਰ ਨੂੰ ਆਪਣੀਆਂ ਮੰਗਾਂ ਬਾਰੇ ਜਾਣੂ ਕਰਵਾਇਆ ਤੇ ਪਿਛਲੀ 22 ਤਰੀਕ ਨੂੰ ਜੋ ਵੀ ਸਰਕਾਰ ਦੇ ਨੁਮਾਇੰਦੇ ਐਮਐਲਏ ਹਲਕਿਆਂ ਦੇ, ਉਹਨਾਂ ਨੂੰ ਮੰਗ ਪੱਤਰ ਵੀ ਸੌਂਪੇ, ਉਹਨਾਂ ਰਾਹੀਂ ਵੀ ਮੰਗਾਂ ਬਾਰੇ ਜਾਣੂ ਕਰਵਾਇਆ ਅਤੇ 2 ਜਨਵਰੀ ਨੂੰ ਗੇਟ ਰੈਲੀਆਂ ਕਰਕੇ ਵੀ ਸਰਕਾਰ ਦਾ ਫਿੱਟ ਸਿਆਪਾ ਕੀਤਾ ਅਤੇ 2 ਜਨਵਰੀ ਨੂੰ ਟਰਾਂਸਪੋਰਟ ਮੰਤਰੀ ਸਾਹਿਬ ਵੱਲੋਂ ਸਾਡੇ ਨਾਲ ਮੀਟਿੰਗ ਕੀਤੀ ਗਈ, ਜਿਸ ਵਿੱਚ ਟਰਾਂਸਪੋਰਟ ਮੰਤਰੀ ਨੇ ਸਾਡੀਆਂ ਮੰਗਾਂ ਤੇ ਵਿਚਾਰ ਚਰਚਾ ਕਰਨ ਦੀ ਬਜਾਏ ਇਸ਼ਾਰਿਆਂ ਇਸ਼ਾਰਿਆਂ 'ਚ ਇਹ ਗੱਲ ਕਹਿਣ ਦੀ ਕੋਸ਼ਿਸ਼ ਕੀਤੀ ਕਿ ਤੁਸੀਂ ਭਾਵੇਂ 10 ਦਿਨ ਦੀ ਹੜਤਾਲ ਤੇ ਚਲੇ ਜਾਓ, ਸਾਨੂੰ ਕੋਈ ਫਰਕ ਨਹੀਂ ਪੈਂਦਾ। ਪਰ ਉਸ ਟਰਾਂਸਪੋਰਟ ਮੰਤਰੀ ਨੂੰ ਫਰਕ ਨਹੀਂ ਪੈਂਦਾ, ਅੱਜ ਜਨਤਾ ਨੂੰ, ਜੋ ਜਨਤਾ ਖੱਜਲ ਖਰਾਬ ਹੋ ਰਹੀ, ਉਹਨਾਂ ਨੂੰ ਫਰਕ ਪੈਂਦਾ ਆ। ਸੋ ਅਸੀਂ ਇਹ ਅਪੀਲ ਕਰਦੇ ਹਾਂ, ਮੰਗ ਕਰਦੇ ਹਾਂ ਸਰਕਾਰ ਕੋਲੋਂ ਕਿ ਸਾਡੀਆਂ ਮੰਗਾਂ ਦਾ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ, ਮੰਗੀਆਂ ਮੰਗਾਂ ਲਾਗੂ ਕੀਤੀਆਂ ਜਾਣ, ਕੱਢੇ ਹੋਏ ਕਰਮਚਾਰੀ ਵੀ ਬਹਾਲ ਕੀਤੇ ਜਾਣ ਅਤੇ ਜਲਦੀ ਤੋਂ ਜਲਦੀ ਜੋ ਕੰਟਰੈਕਟ ਤੇ ਮੁਲਾਜ਼ਮ ਆ ਉਹਨਾਂ ਨੂੰ ਪੱਕਾ ਕੀਤਾ ਜਾਵੇ ਅਤੇ ਆਊਟਸੋਰਸ ਮੁਲਾਜ਼ਮਾਂ ਨੂੰ ਕੰਟਰੈਕਟ ਤੇ ਕੀਤਾ ਜਾਵੇ। ਜੇਕਰ ਸਰਕਾਰ ਇਹਨਾਂ ਮੰਗਾਂ ਨੂੰ ਨਹੀਂ ਮੰਨਦੀ ਤਾਂ ਅਸੀਂ ਚੇਤਾਵਨੀ ਦਿੰਦੇ ਹਾਂ ਕਿ ਕੱਲ ਅਸੀਂ ਮੁੱਖ ਮੰਤਰੀ ਦੀ ਕੋਠੀ ਦਾ ਘਿਰਾਓ ਚੰਡੀਗੜ੍ਹ ਵਿਖੇ ਕਰਾਂਗੇ। ਜੇਕਰ ਉੱਥੇ ਵੀ ਕੋਈ ਵੀ ਹੱਲ ਮੁੱਖ ਮੰਤਰੀ ਸਾਹਿਬ ਨੇ ਵੀ ਨਾ ਸੁਣੀ ਸਾਡੀ ਗੱਲ, ਤਾਂ ਕੱਲ ਨੂੰ 7 ਤਰੀਕ ਤੋਂ ਮੁੱਖ ਮੰਤਰੀ ਸਾਹਿਬ ਦੀ ਕੋਠੀ ਅੱਗੇ ਪੱਕਾ ਧਰਨਾ ਅਤੇ ਉੱਥੋਂ ਹੀ ਅਣਮਿੱਥੇ ਸਮੇਂ ਦੀ ਹੜਤਾਲ ਦਾ ਐਲਾਨ ਕਰਾਂਗੇ। ਸੋ ਮੈਂ ਫਿਰ ਸਰਕਾਰ ਨੂੰ ਇਹ ਚੇਤਾਵਨੀ ਦਿੰਦਾ ਤੇ ਮੰਗ ਕਰਦਾ ਕਿ ਸਾਡੀਆਂ ਮੰਗਾਂ ਦਾ ਜੋ ਅਸੀਂ ਰੋਸ ਪ੍ਰਦਰਸ਼ਨ ਕਰ ਰਹੇ ਹਾਂ, ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ, ਤਾਂ ਜੋ ਇਹ ਜਨਤਾ, ਜੋ ਮਾਵਾਂ ਭੈਣਾਂ ਸਾਡੀਆਂ ਖੱਜਲ ਖਰਾਬ ਹੋ ਰਹੀਆਂ, ਉਹਨਾਂ ਨੂੰ ਵੀ ਖੱਜਲ ਖੁਆਰੀ ਤੋਂ ਬਚਾਇਆ ਜਾ ਸਕੇ ਅਤੇ ਸਰਕਾਰ ਮਹਿਕਮੇ 'ਚ 10,000 ਬੱਸ ਪਾਵੇ ਤਾਂ ਜੋ ਨੌਜਵਾਨ ਨੂੰ ਵੀ ਰੁਜ਼ਗਾਰ ਮਿਲ ਸਕੇ ਅਤੇ ਜੋ ਸਫ਼ਰ ਸਹੂਲਤ ਫ੍ਰੀ ਦਿੱਤੀ ਆ, ਉਹਦਾ ਵੀ ਸਾਡੀਆਂ ਮਾਵਾਂ ਭੈਣਾਂ ਮਾਤਾਵਾਂ ਪੂਰਾ ਪੂਰਾ ਲਾਭ ਚੁੱਕ ਸਕਣ, ਨਾ ਕਿ ਉਹ ਖੱਜਲ ਖੁਆਰ ਹੋ ਸਕਣ। ਸੋ ਇੰਨੀ ਹੀ ਮੰਗ ਆ ਕਿ ਸਾਡੀਆਂ ਮੰਗਾਂ ਨੂੰ ਜਲਦੀ ਤੋਂ ਜਲਦੀ ਪ੍ਰਵਾਨ ਕੀਤਾ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਜੀਤ ਸਿੰਘ, ਡੀਪੀ 167 nawanshahr ਤੋਂ ਡਰਾਈਵਰ ਬੋਲਦਾ ਜੀ। ਤਾਂ ਸਾਡੀਆਂ ਜਿਹੜੀਆਂ ਅੱਜ ਮੰਗਾਂ ਕਰਕੇ ਅਸੀਂ ਰੋਸ ਪ੍ਰਦਰਸ਼ਨ ਕਰ ਰਹੇ ਹਾਂ, ਉਹ ਸਾਰੀਆਂ ਬਿਲਕੁਲ ਜਾਇਜ਼ ਮੰਗਾਂ ਨੇ। ਇੱਕ ਜਿਹੜੀਆਂ ਸਾਡੀਆਂ ਮੇਨ ਮੰਗਾਂ ਨੇਗੀਆਂ, ਉਹ ਸਾਡੇ ਜਿਹੜੇ ਕੱਚੇ ਮੁਲਾਜ਼ਮ ਉਹ ਪੱਕੇ ਕਰਨੇ ਆ। ਦੂਸਰੀ ਮੰਗ ਸਾਡੀ ਮੇਨ ਇਹ ਆ ਵੀ ਜਿਹੜੇ ਸਾਡੇ ਅਸੀਂ ਨਵੇਂ ਸਾਥੀ ਆ, ਸਾਨੂੰ ਇੱਕ ਇੱਕ ਸਾਲ ਹੋ ਗਿਆ ਭਰਤੀ ਹੋਇਆਂ ਨੂੰ, ਤੇ ਜਿਹੜੇ ਸਾਡੇ ਪੁਰਾਣੇ ਸਾਥੀ ਆ, ਸਾਡੀ ਤਨਖਾਹ 11,000 ਆ, ਉਹਨਾਂ ਦੀ 22,000 ਰੁਪਿਆ, ਠੀਕ ਹੈ ਜੀ। ਸਾਡੀ ਬਰਾਬਰ ਤਨਖਾਹ ਕਰਨੀ ਚਾਹੀਦੀ ਆ। ਸਾਡੇ ਵੀ ਓਨੇ ਖਰਚੇ ਆ, ਅਸੀਂ ਵੀ ਓਨੇ ਓਵਰਟਾਈਮ ਕਰਦੇ ਆ, ਅਸੀਂ ਵੀ ਓਨੇ ਕਿਲੋਮੀਟਰ ਕਰਦੇ ਆ, ਅਸੀਂ ਵੀ ਉਸੇ ਸੀਟ ਤੇ ਬਹਿੰਦੇ ਆ ਜੋ ਉਹ ਸੀਟ ਤੇ ਬਹਿੰਦੇ ਆ। ਅਸੀਂ ਇਹ ਨਹੀਂ ਕਹਿੰਦੇ ਵੀ ਸਾਡੇ ਮੁਲਾਜ਼ਮਾਂ ਦੀ ਤਨਖਾਹ ਵਾਧਾ, ਉਹਨਾਂ ਦਾ ਵਾਧਾ ਕਰੋ, ਲਾਗੂ ਕਰੋ, ਪਰ ਸਾਨੂੰ ਜਿਹੜੀ ਸਾਡੀ ਮੰਗ ਆ, ਸਾਡੀ ਤਨਖਾਹ ਉਹ ਬਰਾਬਰ ਕਰਨੀ ਚਾਹੀਦੀ ਆ। ਸਾਡਾ ਜਿਹੜਾ ਬਣਦਾ ਹੱਕ ਆ, ਉਹ ਸਾਨੂੰ ਦਿੱਤਾ ਜਾਵੇ। ਸਾਡੇ ਦੇਖੋ, ਸਰਕਾਰ ਦੇ ਵਿਰੁੱਧ ਸਾਡਾ ਆਵਾਜ਼ ਉਠਾਉਣ ਨੂੰ ਕੋਈ ਜੀ ਨਹੀਂ ਕਰਦਾ ਕਿ ਉਹ ਸਾਡੇ ਦੁਆਰਾ ਚੁਣੀ ਗਈ ਸਰਕਾਰ ਆ। ਉਹ ਜਿਹੜੀ ਸਰਕਾਰ ਅਸੀਂ ਚੁਣੀ ਸੀਗੀ, ਬਦਲਾਅ ਲਿਆਉਣ ਵਾਸਤੇ ਚੁਣੀ ਸੀਗੀ ਵੀ ਸਾਡੇ ਜਿਹੜੇ ਸਾਡੇ ਬਦਲਾਅ ਆ ਉਹ ਸਾਡੇ ਆਉਣਗੇ ਅੱਗੇ, ਪਰ ਜਿਹੜੇ ਇਹਨਾਂ ਦੇ ਵਾਅਦੇ ਆ ਉਹ ਬਿਲਕੁਲ ਨਾਕਾਮ ਰਹੇ। ਸਾਡੇ ਵਾਰ ਦੋ ਵਾਰ ਮੀਟਿੰਗਾਂ ਕਰਕੇ ਸਾਡੇ ਚੁਣੇ ਗਏ ਨੁਮਾਇੰਦਿਆਂ ਵੱਲੋਂ ਭੇਜੇ ਗਏ ਨੇ, ਮੀਟਿੰਗ ਕੀਤੀ ਸਰਕਾਰ ਨਾਲ, ਉਹ ਦੋ ਵਾਰੀ ਵਾਅਦੇ ਕਰਕੇ ਹਾਂ ਅਸੀਂ ਆਪਣੀਆਂ ਮੰਗਾਂ ਮੰਨ ਕੇ ਫਿਰ ਮੁੱਕਰ ਗਏ। ਪਰ ਹੁਣ ਜਿਹੜੇ ਅਸੀਂ ਲਾਸਟ ਪੜਾਅ ਤੇ ਅਸੀਂ ਇਹਨਾਂ ਦਾ ਡਟ ਕੇ ਸਾਥ ਦੇ ਰਹੇ ਹਾਂ। ਸਾਡੇ ਜਿਹੜੇ ਨਵੇਂ ਮੁਲਾਜ਼ਮ ਨੇ, ਨਵੇਂ ਮੁੰਡੇ ਭਰਤੀ ਹੋਏ ਆ, ਸਾਰੇ ਇਹਨਾਂ ਦੇ ਸਾਡੇ ਜਿਹੜੇ ਪ੍ਰਧਾਨ ਸਾਹਿਬ, ਸੈਕਟਰੀ ਸਾਹਿਬ ਜਿਹੜੇ 25 11 ਯੂਨੀਅਨ ਦੇ ਨਾਲ ਅਸੀਂ ਸਾਥ ਦੇ ਰਹੇ ਹਾਂ। ਅਸੀਂ ਜਿਹੜੇ ਦੂਸਰੇ ਸਾਥੀ ਸਾਡੇ ਮਹਿਕਮੇ ਦੇ ਵਿੱਚ, ਅਸੀਂ ਉਹਨਾਂ ਨੂੰ ਵੀ ਅਪੀਲ ਕਰਦੇ ਹਾਂ ਵੀ ਡਟ ਕੇ ਸਾਡਾ ਸਾਥ ਦਿੱਤਾ ਜਾਵੇ। ਹੁਣ ਆਰ ਜਾਂ ਪਾਰ ਦੀ ਲੜਾਈ ਅਸੀਂ ਲੜ ਕੇ ਦੇਖਾਂਗੇ ਅਤੇ ਸਾਡੇ ਕੋਲ ਹੋਰ ਹੱਲ ਵੀ ਨਹੀਂ ਹੈਗਾ। ਜੇਕਰ ਸਾਡੀਆਂ ਇਹ ਮੰਗਾਂ ਨਾ ਮੰਨੀਆਂ ਗਈਆਂ, ਕੱਲ੍ਹ ਨੂੰ ਅਸੀਂ ਸੀਐਮ ਹਾਊਸ ਦੇ ਸਾਹਮਣੇ ਇੱਕ ਧਰਨਾ ਲਾਵਾਂਗੇ। ਉਸ ਤੋਂ ਉੱਥੋਂ ਸਾਡੇ ਜਿਹੜੇ ਮੇਨ ਪ੍ਰਧਾਨ ਸੈਕਟਰੀ ਸਾਹਿਬ ਆ ਰੇਸ਼ਮ ਸਿੰਘ ਜੀ ਗਿੱਲ ਆ, ਉੱਥੋਂ ਅਣਮਿੱਥੇ ਲਈ ਸਮੇਂ ਦੀ ਹੜਤਾਲ ਨੂੰ ਐਲਾਨ ਕਰਨਗੇ। ਅਸੀਂ ਉਹ ਹੜਤਾਲ ਨੂੰ ਕਾਮਯਾਬ ਕਰਨ ਲਈ ਪੂਰਾ ਸਾਥ ਦੇਵਾਂਗੇ। ਅਸੀਂ ਸਾਰੇ ਮੇਰੇ ਸਾਥੀਆਂ ਨੂੰ ਸਾਰਿਆਂ ਨੂੰ ਬੇਨਤੀ ਕਰਦਾ ਵੀ ਕੱਲ੍ਹ ਨੂੰ ਸੀਐਮ ਹਾਊਸ ਦੇ ਜਿਹੜਾ ਆਪਣਾ ਘਿਰਾਓ ਆ ਉਹ ਆਪਾਂ ਡਟ ਕੇ ਕਰਨਾ, ਕਿਸੇ ਨੇ ਡਰਨ ਦੀ ਕੋਈ ਲੋੜ ਨਹੀਂ। ਦੇਖੋ, ਸਾਡੀ ਜਿਹੜੀ ਕੌਮ ਆ ਉਹ ਲੜਨ ਲਈ ਬਣੀ ਆ। ਦੇਖੋ, ਜਿਹੜੀਆਂ ਸਹੂਲਤਾਂ ਹੁੰਦੀਆਂ ਉਹ ਅਲੱਗ ਹੁੰਦੀਆਂ, ਜਿਹੜੇ ਹੱਕ ਹੁੰਦੇ ਉਹ ਅਲੱਗ ਹੁੰਦੇ ਆ। ਜਿਹੜੀਆਂ ਸਹੂਲਤਾਂ ਨੇ ਉਹ ਮੁਲਾਜ਼ਮਾਂ ਨੂੰ ਵਾਧਾ ਦੇ ਕੇ ਦਿੱਤੀਆਂ ਜਾਂਦੀਆਂ, ਪਰ ਜਿਹੜੇ ਹੱਕ ਆ ਉਹ ਅਸੀਂ ਲੜ ਕੇ ਲੈਣੇ ਆ। ਅਸੀਂ ਹਮੇਸ਼ਾ ਲੜਦੇ ਰਹਿਣਾ, ਲੜਦੇ ਸਾਡੇ ਵੱਡੇ ਵਡੇਰੇ ਲੜਦੇ ਆਏ ਆ। ਲੜਨ ਤੋਂ ਬਿਨਾਂ ਸਾਡੇ ਕੋਲ ਕੋਈ ਹੱਲ ਹੈ ਨਹੀਂਗਾ। ਮਜਬੂਰ ਹੋ ਕੇ ਅਸੀਂ ਜਿਹੜੇ ਇਹ ਧਰਨੇ ਆ ਉਹ ਮੁਜ਼ਾਹਰੇ ਕਰ ਰਹੇ ਆ। ਦੇਖੋ, ਡਰਾਈਵਰ ਕੰਡਕਟਰ ਦੀ ਜਿਹੜੀ ਹਾਲਤ ਆ ਅੱਜ ਦੇ ਸਮੇਂ ਦੇ ਵਿੱਚ, ਸਾਨੂੰ ਓਵਰਲੋਡ ਬੱਸਾਂ ਕਰਕੇ ਸਵਾਰੀਆਂ ਨਾਲ ਲੜਨਾ ਪੈ ਰਿਹਾ, ਬੱਸਾਂ ਦੀ ਕਮੀ ਦੇ ਕਾਰਨ ਲੜਨਾ ਪੈ ਰਿਹਾ। ਸਵਾਰੀਆਂ ਸਾਡੀ ਇੱਜ਼ਤ ਬਿਲਕੁਲ ਵੀ ਨਹੀਂ। ਅਸੀਂ ਕਿਸੇ ਸਟਾਪ ਤੇ ਨਹੀਂ ਰੋਕਦੇ, ਸਵਾਰੀ ਨੂੰ ਨਹੀਂ ਚੱਕਦੇ ਓਵਰਲੋਡ ਕਰਕੇ, ਤਾਂ ਸਵਾਰੀਆਂ ਸਾਨੂੰ ਮਾਵਾਂ ਭੈਣਾਂ ਦੀਆਂ ਗਾਲਾਂ ਵੀ ਕੱਢਦੀਆਂ। ਹਰ ਦਿਨ ਦਿਨ ਪ੍ਰਤੀ ਦਿਨ ਜਿਹੜੇ ਝਗੜੇ ਆ ਉਹ ਸਾਨੂੰ ਆਮ ਦੇਖਣ ਨੂੰ ਮਿਲਦੇ ਆ, ਮੀਡੀਆ ਦੇ ਵਿੱਚ ਵੀ ਦੇਖਣ ਨੂੰ ਮਿਲਦੇ ਆ। ਆਧਾਰ ਕਾਰਡ ਕਰਕੇ ਬੀਬੀਆਂ ਸਰਕਾਰੀ ਬੱਸਾਂ ਦੇ ਵਿੱਚ ਜ਼ਿਆਦਾ ਕਰਕੇ ਸਫ਼ਰ ਕਰਕੇ ਰਾਜੀ ਹਨ। ਤਾਂ ਜਿਹੜੇ ਕਿਤੇ ਨਾ ਕਿਤੇ ਜਾ ਕੇ ਪਬਲਿਕ ਦੇ ਵਿੱਚ ਰੋਜ਼ ਜਿਹੜੇ ਸਾਡੇ ਪ੍ਰਧਾਨ ਸੈਕਟਰੀ ਸਾਹਿਬ, ਇਹਨਾਂ ਨੂੰ ਵੀ ਜਾ ਕੇ ਇਹ ਗੱਲਾਂ ਸਾਹਮਣਾ ਕਰਨਾ ਪੈਂਦਾ। ਕਈ ਵਾਰੀ ਓਵਰਲੋਡ ਹੋਣ ਕਰਕੇ ਜਿਹੜੇ ਹਾਦਸੇ ਹੋ ਜਾਂਦੇ ਆ, ਉਹਦੇ ਉੱਪਰ ਜਿਹੜਾ ਕਲੇਮ ਆ ਉਹ ਸਾਰਾ ਡਰਾਈਵਰ ਦੇ ਸਿਰ ਤੇ ਪੈਣਾ, ਕੰਡਕਟਰ ਡਰਾਈਵਰ ਜ਼ਿੰਮੇਵਾਰ ਆ। ਕੋਈ ਸਵਾਰੀ ਡਿੱਗ ਗਈ ਜਾਂ ਓਵਰਲੋਡ ਕਰਕੇ ਕੋਈ ਧੁੰਦ ਦੇ ਵਿੱਚ ਨੁਕਸਾਨ ਹੋ ਗਿਆ, ਤਾਂ ਉਹ ਸਾਡੇ ਇੱਕ ਡਿਪੂ ਦੇ ਵਿੱਚ ਬੱਸ ਦਾ ਐਕਸੀਡੈਂਟ ਹੋਇਆ, ਉਹਦਾ ਵੀ ਅੱਜ ਰੋਸ ਚੱਲੀ ਜਾਂਦਾ। ਉਹ ਕਹਿੰਦੇ ਮਹਿਕਮਾ ਕਹਿੰਦਾ ਵੀ ਡਰਾਈਵਰ ਪੈਸੇ ਭਰੂਗਾ ਉਸ ਚੀਜ਼ ਦੇ। ਉਹ ਕਈ ਗੱਲ ਹੋ ਜਾਂਦੀਆਂ ਨੇ ਸਾਡੇ ਨਾਲ, ਰੋਡ ਤੇ ਚੱਲਦੇ ਹਾਦਸੇ ਹੋ ਜਾਂਦੇ ਆ, ਪਰ ਉਹਦਾ ਜ਼ਿੰਮੇਵਾਰ ਡਰਾਈਵਰ ਕੰਡਕਟਰ ਆ।
ਬਲਜਿੰਦਰ ਸਿੰਘ ਸੋਹੀ, ਡਰਾਈਵਰ nawanshahr ਡਿਪੂ, ਜੋ ਸਾਡੀਆਂ ਮੰਗਾਂ ਸੈਕਟਰੀ ਸਾਹਿਬ ਵੀ ਦੱਸ ਚੁੱਕੇ ਨੇ, ਨਰਿੰਦਰ ਪੰਡੋਰੀ ਪ੍ਰਧਾਨ ਸਾਹਿਬ ਵੀ ਦੱਸ ਚੁੱਕੇ ਨੇ, ਤੇ ਸਾਡੀ ਜਿੰਨੀ ਵੀ ਮੈਂਬਰ 25/11 ਯੂਨੀਅਨ ਦੀ ਇੱਕੋ ਹੀ ਮੰਗ ਹੈ, ਸਾਨੂੰ ਪੱਕੇ ਕੀਤਾ ਜਾਵੇ ਤੇ 10,000 ਨਵੀਂ ਬੱਸ ਪਾਈ ਜਾਵੇ ਤੇ ਕੰਡਕਟਰ ਵੀਰ ਘੱਟ ਨੇ ਤਾਂ ਕੰਡਕਟਰਾਂ ਦੀ ਭਰਤੀ ਪੱਕੇ ਫੇਸ ਤੇ ਕੀਤੀ ਜਾਵੇ ਤੇ ਜੇਕਰ ਡਰਾਈਵਰ ਘੱਟ ਨੇ ਤਾਂ ਡਰਾਈਵਰ ਪੱਕੇ ਫੇਸ ਤੇ ਭਰਤੀ ਕੀਤੇ ਜਾਣ ਤੇ ਨਾਲ ਸਾਨੂੰ ਵੀ ਪੱਕਾ ਕੀਤਾ ਜਾਵੇ। ਠੀਕ ਜਿੰਨੀਆਂ ਸੁਵਿਧਾ ਪੱਕੇ ਡਰਾਈਵਰਾਂ ਤੇ ਪੱਕੇ ਮੁਲਾਜ਼ਮਾਂ ਨੂੰ ਮਿਲਦੀਆਂ ਹਨ, ਓਨੀਆਂ ਸਾਨੂੰ ਦਿੱਤੀਆਂ ਜਾਣ। ਜਿਹੜੀਆਂ ਸਾਡੀਆਂ ਭੈਣਾਂ ਭਰਾ ਜੋ ਵੀ ਸਾਡੇ ਸਰਕਾਰੀ ਮੁਲਾਜ਼ਮ ਜੋ ਵੀ ਨੌਕਰੀ ਕਰਨ ਜਾਣ ਵੇਲੇ ਪਰੇਸ਼ਾਨ ਅੱਜ ਦੀ ਘੜੀ ਤੇ ਕੱਲ੍ਹ ਦੀ ਘੜੀ ਤੇ ਪਰਸੋਂ ਦੀ ਘੜੀ 3 ਦਿਨ ਲਗਾਤਾਰ ਹੋਣਗੇ, ਉਹ ਇਸ ਕਰਕੇ ਹੋਣਗੇ ਕਿ ਬੱਸਾਂ ਦੀਆਂ ਕਮੀਆਂ ਕਾਰਨ, ਸਟਾਫ ਦੀ ਕਮੀ ਕਾਰਨ, ਜੋ ਵੀ ਆਪਣੇ ਅੰਦਰ ਵੀ ਕੁਛ ਦੀ ਕਮੀ, ਡਿਪੂ ਦੇ ਅੰਦਰ ਸਮਾਨ ਨਾ ਘੱਟ ਆਉਣ ਦੇ ਕਾਰਨ ਜੋ ਬੱਸਾਂ ਦਾ ਕੰਮ ਨਹੀਂ ਵੀ ਵਿੱਚ ਕੁਝ ਹੋ ਰਿਹਾ। ਇਸ ਕਰਕੇ ਮੇਰੀ ਭਗਵੰਤ ਮਾਨ ਨੂੰ ਇੱਕੋ ਹੀ ਸਰਕਾਰ ਨੂੰ ਸਲਾਹ ਦੇ ਰਿਹਾ 25/11 ਵੱਖੋਂ ਕਿ ਜੋ ਤੇਰੀ ਪੰਜਾਬ ਗੌਰਮੈਂਟ ਦੀ, ਜੋ ਪੰਜਾਬ ਦੀ ਰਹਿਣ ਵਾਲੀ ਦੁਨੀਆ ਹੈ, ਉਹ ਪਰੇਸ਼ਾਨ ਤੇਰੇ ਕਰਕੇ ਹੋ ਰਹੀ ਹੈ, ਹੋਰ ਕਿਸੇ ਕਰਕੇ ਨਹੀਂ ਹੋ ਰਹੀ। ਸਿਰਫ ਓਨਲੀ ਵਨ ਪੰਜਾਬ ਸਰਕਾਰ ਕਰਕੇ ਪਰੇਸ਼ਾਨ ਹੋ ਰਹੀ ਹੈ। ਇੱਧਰ ਝਾਤੀ ਮਾਰੋ ਜੀ, ਕਿਉਂਕਿ ਦੇਖੋ ਬੱਸ ਸਟੈਂਡ ਵੱਲ ਕਿੰਨੇ ਸਵਾਰੀਆਂ ਖੜੀਆਂ ਹਨ, ਕਿੰਨੀਆਂ ਪਰੇਸ਼ਾਨ ਹੋ ਰਹੀਆਂ ਨੇ। ਕਿਸੇ ਨੇ ਦਵਾਈ ਲੈਣ ਜਾਣਾ ਹੈ, ਕਿਸੇ ਨੇ ਮਰਗਤ ਤੇ ਜਾਣਾ ਹੈ, ਕਿਸੇ ਨੇ ਖੁਸ਼ੀ ਤੇ ਜਾਣਾ ਹੈ, ਕਿਸੇ ਨੇ ਆਪਣੇ ਭੈਣ ਭਰਾ ਕੋਲ ਮਿਲਣ ਜਾਣਾ ਹੈ, ਕਿਸੇ ਨੂੰ ਇੰਨੀ ਐਮਰਜੈਂਸੀ ਹੁੰਦੀ ਹੈ, ਕਿਸੇ ਨੇ ਘਰ ਲਈ ਆਪਦੇ ਰਿਸ਼ਤੇਦਾਰੀ ਚੋਂ ਪੈਸਾ ਲੈਣ ਜਾਣਾ ਹੈ। ਸਭ ਤੋਂ ਵੱਡੀਆਂ ਪ੍ਰੋਬਲਮਾਂ ਇਹੀ ਨੇ ਜੀ ਅੱਜ ਕੱਲ੍ਹ ਘਰਾਂ ਦੇ ਵਿੱਚ। ਤੁਸੀਂ ਵੀ ਮੀਡੀਆ ਵਾਲਿਆਂ ਦਾ ਵੀ ਘਰ ਪਰਿਵਾਰ ਇਸੇ ਤਰ੍ਹਾਂ ਹੀ ਚੱਲਦਾ ਹੈ ਜਿਸ ਤਰ੍ਹਾਂ ਸਾਡਾ ਚੱਲਦਾ ਜੀ। ਅਸੀਂ 15,000 ਤੇ 12,000 ਤੇ ਕਿਵੇਂ ਗੁਜ਼ਾਰਾ ਕਰ ਲਾਂਗੇ? ਸਾਡੇ ਵੀ ਤਿੰਨ ਤਿੰਨ ਬੱਚੇ, ਕਿਸੇ ਦੇ ਦੋ ਬੱਚੇ, ਕਿਸੇ ਦੇ ਇੱਕ ਬੱਚੇ, ਕਿਸੇ ਤਰ੍ਹਾਂ ਪਾਲ ਲਾਂਗੇ। ਇਹ ਵੀਰ ਆ ਸਾਡਾ ਸੁਭਾਸ਼, ਆਓ ਸੁਭਾਸ਼ ਜੀ ਉਰੇ ਆਓ। ਇਹ ਸੁਭਾਸ਼ ਸਾਡਾ ਵੀਰ ਇੱਥੇ ਕਿਰਾਏ ਤੇ ਰਹਿ ਰਿਹਾ ਹੈ, ਸਰਸੇ ਤੋਂ ਆ ਕੇ, ਫਤਿਹਾਬਾਦ ਤੋਂ ਆ ਕੇ, ਫਤਿਹਾਬਾਦ ਤੋਂ ਉਰੇ ਆ ਕੇ ਕਿਰਾਏ ਤੇ ਰਹਿ ਰਿਹਾ ਹੈ, ਆਪਣੇ ਬੱਚੇ ਪਾਲ ਰਿਹਾ ਹੈ। ਸਿਰਫ ਓਨਲੀ 11,000 12,000 ਤੇ ਕੁਛ ਤੇ ਕਿਵੇਂ ਅਸੀਂ ਗੁਜ਼ਾਰਾ ਕਰ ਸਕਦਾ ਸੁਭਾਸ਼ ਜੀ?
ਕਿਵੇਂ ਗੁਜ਼ਾਰਾ?
ਇਹਨਾਂ ਵੱਲੋਂ।